ਆਸਾ ਕਿ ਜਿਹੜਾ ਮੇਰਾ ਹੱਜ ਹੈ ਤੇ ਮੇਰਾ ਜਿਹੜਾ ਤੀਰਥ ਹੈ, ਕਹਿੰਦੇ ਉਹ ਮੇਰਾ ਮਨ ਦਾ ਕਿਨਾਰਾ ਹੈ, ਭਾਵ ਮਨ ਦੇ ਵਿੱਚ ਟਿਕ ਜਾਣਾ, ਜਿਹਨੂੰ ਗੋਮਤੀ ਤੀਰ ਕਿਹਾ। ਗੋਮਤੀ ਨਦੀ ਦਾ ਵੀ ਹੈ, ਪਰ ਜੇ ਇਹਨੂੰ ਡੂੰਘੇ ਤੋਲ ਤੇ ਤਲ ਤੇ ਰਹਾਉ ਦੀ ਤੁਕ ਨੂੰ ਨਾਲ ਲੈ ਕੇ ਚਲਾਂਗੇ, ਫਿਰ ਇਹ ਗੰਗਾ ਜਾਂ ਗੋਮਤੀ ਦਾ ਕਿਨਾਰਾ ਨਹੀਂ, ਇਹ ਮਨ ਦਾ ਟਿਕ ਜਾਣਾ। ਹੱਜ ਹਮਾਰੀ, ਸਾਡੀ ਜਿਹੜੀ ਹੱਜ ਹੈ ਗੋਮਤੀ ਤੀਰ, ਜਿੱਥੇ ਅਸੀਂ ਟਿਕ ਕੇ ਬਹਿ ਗਏ ਆ ਨਾ, ਭਾਵ ਮਨ ਦਾ ਇਕਾਗਰ। ਜਹਾਂ ਬਸੈ ਪੀਤੰਬਰ ਪੀਰ, ਮੇਰੇ ਖੁਦਾ ਮੇਰੇ ਪੀਰ ਪੀਤੰਬਰ ਉਸ ਮਨ ਦੇ ਅੰਦਰ ਵਸਦੇ ਨੇ। ਮੇਰੇ ਵਾਸਤੇ ਹੱਜ ਵੀ ਉਹ ਹੈ ਤੇ ਮੇਰੇ ਵਾਸਤੇ ਤੀਰਥ ਵੀ ਉਹ ਹੈ ਜੀ। ਭਾਵੇਂ ਮੈਂ ਹੱਜ ਚਲਾ ਜਾਵਾਂ, ਤੀਰਥਾਂ ਤੇ ਚਲਾ ਜਾਵਾਂ, ਬੰਦਗੀ ਤੇ ਜਪਣ ਨਾਲ ਤੇ ਗਾਵਣ ਨਾਲ ਹੋਣੀ ਹੈ। ਜਿਸ ਦਿਨ ਮਨ ਰੂਪੀ ਗੋਮਤੀ ਤੀਰ, ਗੋਮਤੀ ਦਾ ਕੰਡਾ, ਮਨ ਦੇ ਕੰਡੇ, ਭਾਵ ਮਨ ਦਾ ਪਸਾਰਾ ਬੜਾ ਵੱਡਾ ਹੈ, ਪਰ ਜੇ ਮਨ ਦੇ ਕੰਢੇ ਬਹਿ ਜਾਈਏ, ਭਾਵ ਕਿ ਇਹ ਮਨ ਦੇ ਸਾਰੇ ਫੁਰਨਿਆਂ ਦੇ ਪਸਾਰਿਆਂ ਨੂੰ ਛੱਡ ਕੇ ਇੱਕ ਟਿਕ ਹੋ ਕੇ ਇੱਕ ਖੁੰਝੇ 'ਚ ਬਹਿ ਜਾਈਏ ਕਿ ਮਨ ਦੇ ਕੋਈ ਫੁਰਨੇ ਨਹੀਂ, ਬਿਲਕੁਲ ਇਕਾਗਰ ਹੋ ਕੇ ਬਹਿ ਜਾਈਏ। ਜੇ ਮਨ ਦੇ ਵਿੱਚ ਗਲਤਾਨ ਹੋ ਜਾਂਗੇ, ਮਨ ਸਾਗਰ ਦੇ ਵਿੱਚ ਚੁੱਭੀ ਲਾ ਲਾਂਗੇ, ਫਿਰ ਲਹਿਰਾਂ ਸਾਨੂੰ ਸਿਮਰਨ ਨਹੀਂ ਕਰਨ ਦੇਣਗੀਆਂ ਵਿਚਾਰ ਵਾਲੀਆਂ। ਗੋਮਤੀ ਤੀਰ, ਤੀਰ ਕਹਿੰਦੇ ਕੰਡਾ ਇਸ ਲਈ ਕਿਹਾ, ਕਹਿੰਦੇ ਜੇ ਉੱਥੇ ਬੈਠ ਕੇ ਜਪੀਏ ਫਿਰ ਮਨ ਤੋਂ ਇਹ ਆਵਾਜ਼ ਆਏਗੀ, ਵਾਹ ਵਾਹ ਕਿਆ ਖੂਬ ਗਾਵਤਾ ਹੈ, ਮੇਰਾ ਮਨ ਹੁਣ ਟਿਕ ਕੇ ਪ੍ਰਭੂ ਦੀ ਉਸਤਤ ਖੁਦਾ ਦੇ ਗੀਤ ਗਾਵਦਾ ਹੈ। ਹੁਣ ਪਤਾ ਲੱਗਿਆ ਉਸਤਤ ਕੀ ਹੈ, ਹਰ ਕਾ ਨਾਮ ਮੇਰਾ ਮਨ ਭਾਵਤਾ ਹੈ। ਹੁਣ ਨਾਮ ਜਪਿਆ ਹੋਇਆ ਟਿਕ ਕੇ ਮੇਰੇ ਮਨ ਨੂੰ ਮਿੱਠਾ ਚੰਗਾ ਲੱਗਦਾ ਹੈ ਜੀ। ਇਕੱਲੇ ਹੱਜ ਦੀ ਗੱਲ ਨਹੀਂ ਹੈ, ਇਹਦੇ ਵਿੱਚ ਤੀਰਥ ਸਥਲਾਂ ਦੀ ਵੀ ਗੱਲ ਆ ਗਈ। ਨਾਰਦ ਮੁਨੀ ਤੇ ਸਾਰਦ ਸ਼ਾਰਦਾ, ਸ਼ਾਰਦਾ ਤੋਂ ਭਾਵ ਸਰਸਵਤੀ ਦੇਵੀ, ਕਹਿੰਦੇ ਇਹ ਵੀ ਉਸ ਪ੍ਰਭੂ ਦੇ ਚਰਨਾਂ ਦੀ ਦਾਸੀ ਹੈ, ਟਹਿਲ ਕਰਦੀਆਂ ਨੇ, ਉਹਨਾਂ ਦੀ ਝਾੜੂ ਬਰਦਾਰ, ਚੌਬਦਾਰ ਭਾਵ ਪਹਿਰੇਦਾਰ ਨੇ। ਨਾਰਦ ਮੁਨੀ ਤੇ ਸਾਰਦ ਸ਼ਾਰਦਾ, ਨਾਰਦ ਸਾਰਦ ਕਰੇ ਖੁਆਸੀ, ਖੁਆਸੀ ਕਹਿੰਦੇ ਪਹਿਰੇਦਾਰੀ। ਪਾਸ ਬੈਠੀ ਬੀਬੀ ਕਵਲਾ ਦਾਸੀ, ਕਵਲਾ ਕਹਿੰਦੇ ਲਕਸ਼ਮੀ, ਜਿਸ ਲਕਸ਼ਮੀ ਪਿੱਛੇ ਸੰਸਾਰ ਭੱਜਦਾ ਹੈ, ਮੈਂ ਉਸ ਪ੍ਰਭੂ ਨੂੰ ਆਪਣੇ ਹਿਰਦੇ 'ਚ ਵਸਾ ਲਿਆ ਕਿ ਜਿਸ ਪ੍ਰਭੂ ਦੇ ਚਰਨਾਂ ਦੇ ਵਿੱਚ ਇਹ ਲਕਸ਼ਮੀ ਬੈਠ ਕੇ ਦਾਸੀ ਬਣੀ ਹੋਈ ਹੈ ਜੀ। ਮੈਂ ਤੁਹਾਡੀ ਤਰ੍ਹਾਂ ਬਾਹਰ ਦੇ ਭੇਖ ਨਹੀਂ ਧਾਰਨ ਕਰਦਾ। ਕਬੀਰ ਸਾਹਿਬ ਕਹਿੰਦੇ ਨਾ ਮੈਂ ਦਸ ਮਾਲਾਵਾਂ ਗਲ ਦੇ ਵਿੱਚ ਪਾਈਆਂ ਹੋਈਆਂ, ਨਾ ਮੈਂ ਕੁਛ, ਮੇਰਾ ਗਲਾ ਮੇਰੀ ਜ਼ੁਬਾਨ ਰੱਬ ਨੇ ਸਲਾਮਤ ਰੱਖੀ ਹੈ। ਮੈਂ ਸ਼ੁਕਰਾਨਾ ਕਰਦਾ ਉਸ ਪਰਵਰਦਗਾਰ ਦਾ ਕਿ ਮੈਨੂੰ ਆਵਾਜ਼ ਬਖਸ਼ੀ ਹੈ, ਮੈਨੂੰ ਉਸ ਪ੍ਰਭੂ ਦੇ ਗੁਣ ਗਾਉਣ ਵਾਸਤੇ ਇਹ ਜ਼ੁਬਾਨ ਬਖਸ਼ੀ ਹੈ। ਮੈਂ ਉਹਨਾਂ ਵੱਲ ਵੀ ਤੱਕਦਾ ਜਿਨ੍ਹਾਂ ਕੋਲ ਨਹੀਂ ਹੈ, ਪਰ ਸਤਿਗੁਰ ਜੀ ਮੈਂ ਤੁਹਾਡਾ ਸ਼ੁਕਰਾਨਾ ਕਰਦਾ, ਮੈਨੂੰ ਮਾਲਾ ਦੀ ਜ਼ਰੂਰਤ ਨਹੀਂ, ਕੰਠੇ ਮਾਲਾ, ਮੈਂ ਆਪਣੇ ਗਲੇ ਨੂੰ ਮਾਲਾ ਬਣਾਇਆ ਤੇ ਜਿਹਵਾ ਰਾਮ, ਜਿਹਵਾ ਤੋਂ ਮੈਂ ਪ੍ਰਭੂ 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 ਜਪ ਕੇ ਮਣਕੇ ਫੇਰਦਾ ਹਾਂ। ਸਹੰਸ ਨਾਮ ਲੈ ਲੈ ਕਰੋ ਸਲਾਮ, ਮਾਲਾ ਕਿੰਨੀ ਕੁ ਫੇਰ ਲੋਗੇ? ਇੱਕ ਸੌ ਅੱਠ ਮਣਕਿਆਂ ਦੀ ਮਾਲਾ ਇੱਕ ਵਾਰੀ, ਦੋ ਵਾਰੀ, ਦਸ ਵਾਰੀ। ਕਹਿੰਦੇ ਮੈਂ ਆਪਣੀ ਗਲੇ ਦੀ ਮਾਲਾ ਤੋਂ ਹਜ਼ਾਰਾਂ ਹਜ਼ਾਰਾਂ ਵਾਰੀ, ਸਹੰਸ ਕਹਿੰਦੇ ਹਜ਼ਾਰਾਂ ਵਾਰੀ ਮੈਂ ਕਹਿੰਦੇ ਬੋਲ ਬੋਲ ਕੇ ਜਪ ਜਪ ਕੇ ਪ੍ਰਭੂ ਨੂੰ ਮੈਂ ਸਲਾਮ ਕਰਦਾ ਹਾਂ, ਉਹਦੀ ਦੁਆ ਕਰਦਾ ਹਾਂ ਜੀ।
ਕਹਿਤ ਕਬੀਰ ਗੁਣ ਗਾਵੋ, ਹਿੰਦੂ ਤੁਰਕ ਦੋ ਸਮਝਾਵੋ।
ਜਪੋ ਜੀ, ਹਿੰਦੂ ਤੁਰਕ। ਮੈਂ ਤੇ ਦੋਨਾਂ ਨੂੰ ਇਹੀ ਮਤ ਦੇਣਾ ਕਿ ਮਤ ਉਲਝੋ ਇਹਨਾਂ ਝਗੜਿਆਂ ਦੇ ਵਿੱਚ ਕਿ ਤੂੰ ਮਸੀਤ ਦੀ ਗੱਲ ਨਾ ਕਰ ਤੇ ਤੂੰ ਤੀਰਥਾਂ ਦੀ ਗੱਲ ਨਾ ਕਰ। ਅਸਲ ਉਸ ਖੁਦਾ, ਉਸ ਰੱਬ, ਉਸ ਪਰਵਰਦਗਾਰ ਪਰਮੇਸ਼ਵਰ ਰਾਮ ਜਿਹੜਾ ਸਾਰਿਆਂ ਦੇ ਵਿੱਚ ਹੈ, ਉਹਦੇ ਗੁਣ ਗਾਓ ਭਾਈ। ਸਾਰਿਆਂ ਦੀ ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਣਹਾਰੇ। ਪ੍ਰਭੂ ਜਿਹੜੀ ਮਾਟੀ ਹੈ ਨਾ, ਇੱਕੋ ਹੀ ਮਿੱਟੀ ਦੇ ਸਾਰੇ ਬਣੇ ਹੋਏ ਆ, ਕਿਉਂ ਝਗੜਦੇ ਹੋ? ਕਹਿਤ ਕਬੀਰ ਰਾਮ ਗੁਣ ਗਾਵੋ, ਹਿੰਦੂ ਤੁਰਕ ਦੋ ਸਮਝਾਉ। ਮੈਂ ਦੋਨਾਂ ਨੂੰ ਇਹੀ ਸਮਝਾਵਾਂਦਾ ਵਾਂ ਕਿ ਟਿਕ ਕੇ ਹਿਰਦੇ ਦੇ ਵਿੱਚ ਮਨ 'ਚ ਪ੍ਰਭੂ ਦੀ ਸਿਫਤ ਸਲਾਹ ਗਾਵੋ ਜੀ।